ਸ਼ਹੀਦ ਕੁਲਦੀਪ ਸਿੰਘ ਥਾਣੇਦਾਰ ਨੂੰ ਦੂਜੀ ਬਰਸੀ ਤੇ ਡਾਕਟਰ ਨਛੱਤਰਪਾਲ ਐਮਐਲਏ ਨਵਾਂਸ਼ਹਿਰ ਵੱਲੋਂ ਸ਼ਹੀਦ ਦਾ ਦਰਜਾ ਦਿਵਾਉਣ ਲਈ ਵਿਧਾਨ ਸਭਾ ਵਿੱਚ ਪ੍ਰਸਤਾਵ ਰੱਖਿਆ ਗਿਆ ਹੈ। ਡਾਕਟਰ ਨਛੱਤਰਪਾਲ ਸਿੰਘ ਐਮਐਲਏ ਨਵਾਂਸ਼ਹਿਰ ਨੇ ਦੱਸਿਆ ਕਿ ਦੋ ਸਾਲ ਪਹਿਲਾਂ ਮੈਂ ਅਤੇ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਐਮਐਲਏ ਬੰਗਾ ਵੱਲੋਂ ਵਿਧਾਨ ਸਭਾ ਵਿੱਚ ਕੁਲਦੀਪ ਸਿੰਘ ਏਐਸਆਈ, ਜਿਨ੍ਹਾਂ ਨੂੰ ਨਾਕੇ ਤੇ ਡਿਊਟੀ ਦੌਰਾਨ ਰੋਡ ਐਕਸੀਡੈਂਟ ਵਿੱਚ ਕੁਚਲ ਦਿੱਤਾ ਸੀ, ਜਿਨ੍ਹਾਂ ਦੀ ਇਲਾਜ ਦੌਰਾਨ ਮੌਤ ਹੋ ਗਈ ਸੀ। ਕੁਲਦੀਪ ਸਿੰਘ ਏਐਸਆਈ ਨੂੰ ਸ਼ਹੀਦ ਦਾ ਦਰਜਾ ਦਿਵਾਉਣ ਲਈ ਵਿਸ਼ੇਸ਼ ਤੌਰ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਵੀ ਗੱਲਬਾਤ ਕਰਾਂਗੇ। ਉਹਨਾਂ ਦੀ ਯਾਦ ਵਿੱਚ ਉਹਨਾਂ ਦੇ ਜੱਦੀ ਪਿੰਡ ਗੁਣਾਚੌਰ ਵਿਖੇ ਅੱਖਾਂ ਦੀ ਜਾਂਚ ਦਾ ਅਤੇ ਆਪਰੇਸ਼ਨ ਕੈਂਪ ਵੀ ਲਗਾਇਆ ਗਿਆ।
ਸਰ, ਅੱਜ ਗੁਣਾਚੌਰ ਪਿੰਡ ਵਿਖੇ ਤੁਸੀਂ ਕੀ ਦਾ ਉਦੇਸ਼ ਹੈ?
ਕਿਉਂਕਿ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਹੀਦ ਥਾਣੇਦਾਰ ਕੁਲਦੀਪ ਸਿੰਘ ਜੀ ਦੀ ਯਾਦ ਦੇ ਅੰਦਰ ਉਹਨਾਂ ਦੇ ਪਰਿਵਾਰ ਵੱਲੋਂ ਸਾਡੇ ਅੰਕਲ ਅਜੀਤ ਰਾਮ ਜੀ, ਵਿਜੇ ਕੁਮਾਰ ਗੁਣਾਚੌਰ ਜੀ ਤੇ ਭੈਣ ਜੀ ਔਰ ਉਹਨਾਂ ਦੀ ਧਰਮ ਪਤਨੀ, ਉਹਨਾਂ ਦਾ ਸਮੁੱਚਾ ਪਰਿਵਾਰ, ਜਿਹੜਾ ਪਹਿਲਾਂ ਵੀ ਸਮਾਜ ਸੇਵਾ, ਲੋਕ ਸੇਵਾ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਅੰਦੋਲਨ ਨੂੰ ਚਲਾਉਣ ਲਈ ਇਹਨਾਂ ਦਾ ਬਹੁਤ ਵੱਡਾ punjab ਦੇ ਅੰਦਰ ਯੋਗਦਾਨ ਹੈ ਔਰ ਹਮੇਸ਼ਾ ਗੁਰੂ ਸਾਹਿਬਾਨ ਦੀ ਜੋ ਸਾਂਝੀਵਾਲਤਾ ਦਾ ਉਪਦੇਸ਼ ਹੈ, ਉਹ ਫੈਲਾਉਣ 'ਚ ਯਤਨ ਕਰਦੇ ਰਹਿੰਦੇ ਆ। ਸਾਡਾ ਛੋਟਾ ਵੀਰ ਸ਼ਹੀਦ ਕੁਲਦੀਪ ਸਿੰਘ ਜੀ, ਜਿਹੜਾ ਸਮਾਜ, ਕੌਮ, ਲੋਕਾਂ ਦੀ ਰੱਖਿਆ ਕਰਦਾ ਹੋਇਆ ਇਸ ਸੰਸਾਰ ਤੋਂ ਚਲੇ ਗਿਆ, ਅੱਜ ਉਹਨਾਂ ਦੀ ਯਾਦ ਦੇ ਅੰਦਰ ਜਿਹੜਾ ਅੱਖਾਂ ਦਾ ਕੈਂਪ ਪਰਿਵਾਰ ਵੱਲੋਂ ਲਗਾਇਆ, ਜਿਹੜਾ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਅਸੀਂ ਅੱਜ ਦੇ ਇਸ ਮੌਕੇ ਤੇ ਥਾਣੇਦਾਰ ਕੁਲਦੀਪ ਸਿੰਘ ਜੀ ਨੂੰ ਜਿੱਥੇ ਸ਼ਰਧਾ ਦੇ ਫੁੱਲ ਭੇਟ ਕਰਦੇ ਆ, ਉਹਨਾਂ ਨੂੰ ਯਾਦ ਕਰਦੇ ਆ, ਉੱਥੇ ਆਸ ਕਰਦੇ ਆ ਕਿ ਜਿਹੜੀਆਂ ਇਹ ਅਜਿਹੀਆਂ ਸ਼ਖਸੀਅਤਾਂ ਆ, ਉਹਨਾਂ ਨੂੰ ਸਾਨੂੰ ਯਾਦ ਰੱਖਣਾ ਚਾਹੀਦਾ। ਉਹਨਾਂ ਦੇ ਪਰਿਵਾਰ ਨੂੰ ਜਿਹੜਾ ਹਮੇਸ਼ਾ ਹੌਸਲਾ ਦੇਣਾ ਚਾਹੀਦਾ, ਜਿਨ੍ਹਾਂ ਦੇ ਪਰਿਵਾਰਾਂ ਦੇ ਬੱਚੇ ਅੱਜ ਸ਼ਹੀਦ ਹੋ ਕੇ, ਜਿਨ੍ਹਾਂ ਕਰਕੇ ਅਸੀਂ ਸੁਖੀ ਵਸ ਰਹੇ ਹਾਂ, ਅਸੀਂ ਸਾਡੀ ਉਹ ਸੁਰੱਖਿਆ ਕਰਦੇ ਕਰਕੇ ਅਸੀਂ ਜਿਹੜੇ ਆ ਉਹ ਵਧੀਆ ਜ਼ਿੰਦਗੀ ਬਤੀਤ ਕਰ ਰਹੇ ਹਾਂ। ਉਹਨਾਂ ਦਾ ਪਰਿਵਾਰਾਂ ਦਾ ਜਿੱਥੇ ਸਾਥ ਦੇਣਾ ਚਾਹੀਦਾ ਅਤੇ ਹਮੇਸ਼ਾ ਸ਼ਹੀਦਾਂ ਨੂੰ ਯਾਦ ਕਰਦੇ ਰਹਿਣਾ।
ਸਰ, ਇਹ ਸ਼ਹੀਦ ਕੁਲਦੀਪ ਸਿੰਘ ਦੇ ਨਾਂ ਦੇ ਉੱਤੇ ਪਿੰਡ ਦੇ ਵਿੱਚ ਸਮਾਰਕ ਜਾਂ ਕੋਈ ਰੋਡ ਜਾਂ ਕੋਈ ਲਾਇਬ੍ਰੇਰੀ ਵਗੈਰਾ ਅਹ, ਸਰਕਾਰ ਵੱਲੋਂ?
ਕਿਉਂਕਿ ਜਦੋਂ ਇਹ ਉਸ ਵੇਲੇ ਮਾਮਲਾ ਆਇਆ ਸੀ, ਇਸ ਐਮਐਲ ਹਲਕੇ ਦੇ ਐਮਐਲਏ ਡਾਕਟਰ ਸੁਖਵਿੰਦਰ ਸੁੱਖੀ ਔਰ ਅਸੀਂ ਇਹ ਮਾਮਲਾ punjab ਦੀ ਅਸੈਂਬਲੀ 'ਚ ਉਠਾਇਆ ਸੀ ਤੇ ਇਹ ਨਾਕੇ ਦੇ ਉੱਤੇ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾ ਬਣਾ ਰਿਹਾ ਸੀ, ਤਾਂ ਕੋਈ ਅਚਨਚੇਤ ਗੱਡੀਆਂ ਆਈਆਂ, ਉਹਨਾਂ ਨੇ ਇਹਨੂੰ ਟੱਕਰ ਮਾਰੀ, ਉਹਦੇ ਵਿੱਚ ਇਹ ਸ਼ਹੀਦ ਹੋਏ ਔਰ ਕੁਝ ਸਾਥੀਆਂ ਨੂੰ ਸੱਟਾਂ ਵੀ ਲੱਗੀਆਂ। ਵੀ ਇਹਨਾਂ ਨੂੰ ਸ਼ਹੀਦ ਦਾ ਦਰਜਾ ਦੇਣਾ ਚਾਹੀਦਾ। ਸਰਕਾਰ ਨੇ ਗੱਲ ਮੰਨੀ, ਅਗਲੀ ਗੱਲ ਵੀ ਅਸੀਂ ਦੁਬਾਰਾ ਸਰਕਾਰ ਦੇ ਧਿਆਨ 'ਚ ਲਿਆਵਾਂਗੇ ਵੀ ਭਾਈ ਜਿਹੜੇ ਸ਼ਹੀਦ ਹੋਏ ਆ, ਉਹਨਾਂ ਦੀ ਯਾਦ ਦੇ ਅੰਦਰ ਸਾਨੂੰ ਕੋਈ ਨਾ ਕੋਈ ਉਹਨਾਂ ਦੇ ਨਗਰ ਉਸ ਇਲਾਕੇ ਦੇ ਅੰਦਰ ਯਾਦਗਾਰ ਬਣਾਉਣੀ ਚਾਹੀਦੀ ਹੈ, ਤਾਂ ਜੋ ਉਹਨਾਂ ਨੂੰ ਉਹਨਾਂ ਨੂੰ ਮਾਨ ਸਨਮਾਨ ਦਿੱਤਾ ਜਾਵੇ।
ਸਰ, ਦੋ ਸਾਲ ਹੋ ਗਏ ਇਹਨਾਂ ਨੂੰ ਸ਼ਹੀਦ ਹੋਏ, ਦੋ ਸਾਲ ਦੇ ਵਿੱਚ ਅੱਜ ਤਾਈਂ ਆਪਾਂ ਦਰਜਾ ਨਹੀਂ ਦਵਾ ਸਕੇ ਤੇ ਹੁਣ ਕਿੰਨਾ ਸਮਾਂ ਹੋ ਗਿਆ ਜੀ?
ਕਿਉਂਕਿ ਇਹਦੇ ਬਾਰੇ ਮੈਂ ਪਰਿਵਾਰ ਨਾਲ ਗੱਲ ਕਰਕੇ ਆਪਾਂ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਰਾਹੀਂ ਔਰ punjab ਸਰਕਾਰ ਦੇ ਨਾਲ ਆਪਾਂ ਤਾਲਮੇਲ ਕਰਕੇ ਦੁਬਾਰਾ ਜਿਹੜੀ ਵੀ ਗੱਲ ਹੋਊਗੀ, ਉਹ ਤੁਹਾਡੇ ਸਾਹਮਣੇ।
ਜੀ, ਅੱਜ ਅ, ਪੁਲਿਸ ਅਫਸਰ ਦੀ ਤੁਸੀਂ ਯਾਦ ਦੇ ਵਿੱਚ ਆਏ ਹੋ, ਅ, ਕੀ ਹੋਇਆ ਸੀਗਾ ਇਹਨਾਂ ਦੇ ਨਾਲ?
ਲਗਭਗ ਪਿਛਲੇ ਦੋ ਸਾਲ ਪਹਿਲਾਂ ਅਠਾਰਾਂ ਮਾਰਚ ਦਾ ਉਹ ਦਿਨ ਜਿਹੜਾ ਅੱਜ ਵੀ ਅਸੀਂ ਨਹੀਂ ਭੁੱਲ ਸਕਦੇ। ਇੱਕ ਫੈਮਿਲੀ ਟੂਰ ਤੇ ਸਾਰੇ ਇਕੱਠੇ ਸੀ। ਵਿਜੇ ਦੀ ਫੈਮਿਲੀ ਔਰ ਸਾਡੀ ਫੈਮਿਲੀ, ਅਸੀਂ ਆਪਣੇ ਆਊਟ ਆਫ ਸਟੇਟ ਕਾਸ਼ੀ the tour ਤੇ ਸੀ ਔਰ ਅਠਾਰਾਂ ਮਾਰਚ ਨੂੰ ਸ਼ਾਮ ਨੂੰ ਜਦੋਂ ਸਾਨੂੰ ਇੱਕ ਮੈਸੇਜ ਮਿਲਿਆ ਤਾਂ ਬਹੁਤ ਸੁਣ ਕੇ ਬੜੇ ਡਿਸਟਰਬ ਹੋਏ, ਕਿਉਂਕਿ ਪਰਿਵਾਰ ਜਿੱਥੇ ਮਿਸ਼ਨ ਨਾਲ ਜੁੜਿਆ ਪਰਿਵਾਰ ਹੈ, ਉੱਥੇ ਸਮਾਜਿਕ ਸੋਚ ਨਾਲ ਜੁੜਿਆ ਪਰਿਵਾਰ ਹੈ। ਇਹ ਹਲਕੇ ਦੇ ਉਹਨਾਂ ਮੋਢੀ ਪਰਿਵਾਰਾਂ ਚੋਂ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਅਹ, ਅੰਕਲ ਜੀ, ਸਾਬਕਾ ਸਰਪੰਚ ਜੀਤ ਰਾਮ ਜੀ, ਸਰਪੰਚ ਗੁਣਾਚੌਰ, ਉਹਨਾਂ ਦੇ ਬੇਟੇ ਵਿਜੇ ਜੀ, ਕੁਲਦੀਪ ਜੀ, ਜਿਹੜੇ ਨਿਰੰਤਰ ਜਿਹੜੇ ਬਾਬਾ ਸਾਹਿਬ ਦੀ ਸੋਚ ਤੇ ਖੜ੍ਹਨ ਵਾਲੇ ਪਰਿਵਾਰ ਸੀ। ਜਦੋਂ ਅਠਾਰਾਂ ਮਾਰਚ ਦਾ ਮਨਹੂਸ ਦਿਨ ਜਿਹੜਾ ਸਾਨੂੰ ਖਬਰ ਮਿਲੀ ਔਰ ਅਠਾਰਾਂ ਮਾਰਚ ਤੋਂ ਲੈ ਕੇ ਛੇ ਜੂਨ ਦੇ ਵਿੱਚ ਕੁਲਦੀਪ ਜੀ ਨੇ ਜ਼ਿੰਦਗੀ ਔਰ ਮੌਤ ਦੀ ਇੱਕ ਬਹੁਤ ਲੰਬੀ ਲੜਾਈ ਲੜੀ ਔਰ ਪਰਿਵਾਰ ਨੇ ਬਹੁਤ ਹੀ ਮਿਹਨਤ ਦੇ ਨਾਲ, ਬੜੀ ਸਿਦਕ ਦੇ ਨਾਲ ਜਿਹੜਾ ਕੁਲਦੀਪ ਜੀ ਨੂੰ ਬਚਾਉਣ ਦੇ ਲਈ ਉਪਰਾਲਾ ਕੀਤਾ ਹੈ। ਉੱਥੇ ਜਿੱਥੇ ਪਰਿਵਾਰ ਨੇ ਉੱਦਮ ਕੀਤਾ ਹੈ, ਉੱਥੇ ਜਦੋਂ ਸਾਰੇ ਬਿਊਰੋਕ੍ਰੇਸੀ ਤੱਕ, ਪੁਲਿਸ ਮਹਿਕਮੇ ਤੱਕ, ਸਾਰੀ ਇਸ ਗੱਲ ਤੱਕ ਮਾਮਲੇ ਗਏ ਤਾਂ ਗੰਭੀਰਤਾ ਦੇ ਨਾਲ ਜ਼ਿਲ੍ਹਾ ਪ੍ਰਸ਼ਾਸਨ ਨੇ ਵੀ ਕੁਲਦੀਪ ਜੀ ਦੇ ਇਸ, ਅਹ, ਇਲਾਜ ਦੇ ਲਈ ਜਿਹੜਾ ਉਹਨਾਂ ਨੇ ਵੀ ਆਪਣਾ ਬਣਦਾ ਜਿਹੜਾ ਯੋਗਦਾਨ ਪਾਇਆ ਹੈ ਔਰ ਅਖੀਰ ਜਿਹੜਾ ਛੇ ਜੂਨ ਜਿਹੜਾ ਅੱਜ ਦੋ ਸਾਲ ਪਹਿਲਾਂ ਉਹ ਸਾਡੇ ਤੋਂ ਚਲੇ ਗਏ। ਅੱਜ ਉਹਨਾਂ ਦੀ ਯਾਦ ਵਿੱਚ ਪਿਛਲੇ ਸਾਲ ਬਾਅਦ ਵੀ ਅੱਜ ਵੀ ਪਰਿਵਾਰ ਵੱਲੋਂ ਜਿਹੜਾ ਫ੍ਰੀ ਉਹਨੂੰ ਯਾਦ ਕਰਨ ਦੇ ਲਈ, ਤਾਂ ਜੋ ਆਉਣ ਵਾਲੇ ਸਮੇਂ 'ਚ ਨੌਜਵਾਨਾਂ 'ਚ ਇੱਕ ਦੇਸ਼ ਦੇ ਲਈ ਔਰ ਸਮਾਜ ਦੇ ਲਈ ਜਿਹੜੀ ਪੈਰਾਮਿਲਟਰੀ ਫੋਰਸ ਹੈ ਔਰ ਪੁਲਿਸ ਫੋਰਸ ਵਿੱਚ ਇੱਕ ਨੌਜਵਾਨਾਂ 'ਚ ਇੱਕ ਸਪਿਰਿਟ ਪੈਦਾ ਕਰਨ ਦੇ ਲਈ ਵੀ ਜਿਹੜੇ ਕੁਲਦੀਪ ਜੀ ਵਰਗੇ ਨੌਜਵਾਨ ਉਹ ਸਮਾਜ ਲਈ, punjab ਲਈ ਸ਼ਹੀਦ ਹੋਏ ਨੇ। ਉਹਨਾਂ ਨੇ punjab 'ਚ ਅਮਨ ਅਮਾਨ ਦੀ ਕੈ- ਸਥਿਤੀ ਨੂੰ ਕਾਇਮ ਰੱਖਣ ਦੇ ਲਈ, ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਉਸ ਵੇਲੇ ਬਣੀ ਸੀ, ਜਿਸ ਦਿਨ ਇਹ ਭਿਆਨਕ ਜਿਹੜਾ ਹਾਦਸਾ ਹੋਇਆ ਹੈ, ਪੂਰੇ punjab 'ਚ ਜਿਹੜਾ ਅਲਰਟ ਜਾਰੀ ਸੀ। ਅਲਰਟ ਜਾਰੀ ਦੇ ਵਿੱਚ ਵੀ ਐਡੀ ਵੱਡੀ ਘਟਨਾ ਵਾਪਰਨੀ, ਦੋ ਜਿਹੜੇ ਪੁਲਿਸ ਅਫਸਰਾਂ ਦਾ ਨਾਮ ਉੱਥੇ ਮੁਲਾਜ਼ਮਾਂ ਦਾ ਐਕਸੀਡੈਂਟ ਵਿੱਚ ਗੰਭੀਰ ਰੂਪ 'ਚ ਜਿਹੜਾ ਅਹ, ਉਸ ਵੇਲੇ ਜ਼ਖਮੀ ਹੋਏ ਔਰ ਦੋਨੋਂ ਸਾਥੀ ਜਿਹੜੇ ਉਹ ਪਰਿਵਾਰ ਨੂੰ ਬੇਵਕਤੀ ਜਿਹੜਾ ਸਦੀਵੀ ਵਿਛੋੜਾ ਦੇ ਸਨ। ਅੱਜ ਉਹਨਾਂ ਦੀ ਯਾਦ ਵਿੱਚ ਜਿਹੜਾ ਪਰਿਵਾਰ ਵੱਲੋਂ ਜਿਹੜੇ ਕੈਂਪ ਲਾਇਆ ਗਿਆ ਹੈ, ਤਾਂ ਜੋ ਜਿਹੜਾ ਲੋੜਵੰਦਾਂ ਨੂੰ ਅੱਖਾਂ ਦਾ ਜਿਹੜਾ ਚੈੱਕਅਪ ਔਰ ਜਿਹੜੀਆਂ ਐਨਕਾਂ ਵੰਡਣ ਦਾ ਪ੍ਰੋਗਰਾਮ ਹੈ ਔਰ ਮਾਹੌਲ ਨੂੰ, ਆਪਣੇ punjab ਦੇ ਵਾਤਾਵਰਨ ਨੂੰ ਕਾਇਮ ਰੱਖਣ ਦੇ ਲਈ ਜਿਹੜਾ ਪਰਿਵਾਰ ਵੱਲੋਂ ਜਿਹੜਾ ਬੂਟੇ ਵੰਡਣ ਦਾ ਜਿਹੜਾ ਅੱਜ ਪ੍ਰੋਗਰਾਮ ਰੱਖਿਆ ਹੈ, ਬੜਾ ਸ਼ਲਾਘਾਯੋਗ ਹੈ। ਅਸੀਂ ਇਸ ਕਦਮ ਦੇ ਲਈ ਅਹ, ਪਰਿਵਾਰ ਦਾ ਇਹ ਕਦਮ ਦਾ ਐਪਰੀਸ਼ੀਏਟ ਕਰਦੇ ਹਾਂ ਔਰ ਨੌਜਵਾਨਾਂ 'ਚ ਵੀ ਵੀ ਸਾਨੂੰ ਆਪਣੇ ਦੇਸ਼ ਕੌਮ ਲਈ ਜਿਹੜਾ ਲੜਨ ਲਈ ਔਰ ਹਰ ਤਰ੍ਹਾਂ ਦੀ ਕੁਰਬਾਨੀ ਰੱਖਣ ਦਾ ਜਜ਼ਬਾ ਪੈਦਾ ਚਾਹੀਦਾ। ਕੁਲਦੀਪ ਜੀ ਕੁਰਬਾਨੀ ਦੇ ਜਿਹੜੇ ਪੁੰਜ ਨੇ, ਜਿਨ੍ਹਾਂ ਨੇ punjab ਲਈ ਆਹ ਜਿਹੜੀ ਇਹ ਕੁਰਬਾਨੀ ਦਿੱਤੀ ਹੈ, ਉਹਨਾਂ ਨੂੰ ਅਸੀਂ ਯਾਦ ਕਰ ਰਹੇ ਹਾਂ। ਉਹਨਾਂ ਨੂੰ ਕੋਟੀ ਕੋਟੀ ਪ੍ਰਣਾਮ। ਜੈ ਭੀਮ, ਜੈ ਭਾਰਤ।
ਮੈਂ ਦਲਜੀਤ ਕੌਰ ਢਾਹਾਂ, ਗੁਰੂ ਨਾਨਕ ਮਿਸ਼ਨ ਹਸਪੀਟਲ ਤੋਂ ਸਾਰੀ ਟੀਮ ਦੇ ਨਾਲ ਅੱਜ ਇੱਥੇ ਅਹ, ਭਾਜੀ ਕੁਲਦੀਪ ਸਿੰਘ, ਜਿਹੜੇ punjab ਪੁਲਿਸ ਵਿੱਚ ਸੀ, ਉਹਨਾਂ ਦੀ ਦੂਜੀ ਬਰਸੀ ਤੇ ਚੈੱਕਅਪ ਲਈ ਅਸੀਂ ਆਏ ਹੋਏ ਹਾਂ ਔਰ ਇਸ ਮੌਕੇ ਤੇ ਅਸੀਂ ਸਾਰੇ ਸਾਰੀ ਟੀਮ ਨੇ ਮਤਲਬ ਵੱਡੀ ਗਿਣਤੀ ਵਿੱਚ ਮਰੀਜ਼ਾਂ ਨੂੰ ਮਤਲਬ ਐਨਕਾਂ, ਫ੍ਰੀ ਚੈੱਕਅਪ, ਸ਼ੂਗਰ, ਬੀਪੀ ਤੇ ਹੋਰ ਜੋ ਵੀ ਮੋਤੀਆ ਵਗੈਰਾ ਮਰੀਜ਼ਾਂ ਦਾ, ਉਹਨਾਂ ਦਾ ਚੈੱਕਅਪ ਫ੍ਰੀ ਕਰ ਰਹੇ ਹਾਂ ਔਰ ਸਾਰੇ ਇਸ ਕੈਂਪ ਦਾ ਲਾਭ ਲੈ ਰਹੇ ਨੇ ਤੇ ਬਾਕੀ ਤੇ ਜਿਹੜਾ ਕੰਮ ਸਾਰਾ ਵਧੀਆ ਚੱਲ ਰਿਹਾ ਹੈ।
ਇਹ- ਇਹਦੇ ਵਿੱਚ ਜਿਹੜੇ ਅੱਖਾਂ ਦੇ ਆਪਰੇਸ਼ਨ ਵੀ ਕੀਤੇ ਜਾਣਗੇ?
ਹਾਂਜੀ, ਬਿਲਕੁਲ। ਜਿਹੜੇ ਮੋਤੀਆ ਦੇ ਆਪਰੇਸ਼ਨ ਹੋਣਗੇ, ਉਹ ਸਾਡੀ ਜਿਹੜੀ ਗੁਰੂ ਨਾਨਕ ਮਿਸ਼ਨ ਹਸਪੀਟਲ ਦੀ ਇੱਕ ਮੋਤੀਆ ਲਹਿਰ ਫ੍ਰੀ, ਉਹਦੇ ਵਿੱਚ ਅਸੀਂ ਫ੍ਰੀ ਕੇਸ ਕਰਾਂਗੇ ਔਰ ਵੱਡੀ ਗਿਣਤੀ ਵਿੱਚ ਮਰੀਜ਼ਾਂ ਨੂੰ ਮੈਂ ਇਹ ਐਡਵਾਈਸ ਕੀਤਾ ਹੈ ਕਿ ਉੱਥੇ ਆ ਕੇ ਇਹ ਆਪਣਾ ਇਲਾਜ ਫ੍ਰੀ ਕਰਾਉਣ।
ਤੇ ਇਹਦੇ ਵਿੱਚ ਜਿਹੜੀਆਂ ਐਨਕਾਂ ਵਾ ਨਿਗਾਹ ਉਹ ਮੌਕੇ ਤੇ ਦਿੱਤੀ ਜਾਣ,
ਹਾਂਜੀ, ਐਨਕਾਂ ਤੇ ਮੈਡੀਸਨ ਜਿਹੜੀ ਅਸੀਂ ਇਸ ਟਾਈਮ ਮੌਕੇ ਤੇ ਮਰੀਜ਼ਾਂ ਨੂੰ ਚੈੱਕਅਪ ਕਰਕੇ ਦੇ ਰਹੇ ਹਾਂ।
ਤੇ ਜਨਰਲ ਮੈਡੀਕਲ ਕੈਂਪ ਆ ਜਾਂ ਕਿ?
ਨਹੀਂ, ਆਈ ਚੈੱਕਅਪ ਟੋਟਲੀ ਜਿਹੜਾ ਅਸੀਂ ਫ੍ਰੀ ਕਰ ਰਹੇ ਹਾਂ, ਉਹਦੇ ਵਿੱਚ ਸ਼ੂਗਰ, ਬੀਪੀ ਤੇ ਐਨਕਾਂ, ਮੈਡੀਸਨ ਤੇ ਮੋਤੀਏ ਦੇ ਆਪਰੇਸ਼ਨ ਐਡਵਾਈਸ, ਜੋ ਵੀ ਲੋੜਵੰਦ ਹੋਏਗਾ ਉਹ ਆਪਣਾ ਇਲਾਜ ਫ੍ਰੀ ਕਰਾਏਗਾ।